ਹੋਰ ਜਸਵਿੰਦਰ, ਕਿੱਦਾਂ ਮਾਲ ਡੰਗਰ ਠੀਕ ਆ?
ਹਾਂਜੀ, ਠੀਕ ਠਾਕ ਜੀ।
ਝੋਨਾ ਝਾਨਾ ਲੱਗ ਗਿਆ?
ਝੋਨਾ ਲੱਗ ਹੀ ਗਿਆ, ਇੱਕ ਪੈਲੀ ਰਹਿ ਗਈ ਜੀ।
ਠੀਕ ਆ।
ਹੋਰ ਤੁਸੀਂ ਸੁਣਾਓ, ਲੱਗਾ ਝੋਨਾ ਤੁਹਾਡਾ?
ਸਾਡਾ ਲੱਗਾ ਨਾ ਲੱਗਾ, ਤੈਨੂੰ ਪਤਾ ਹੀ ਸਾਡੇ ਹਾਲਾਤਾਂ ਦਾ, ਸਾਡਾ ਇੱਕੋ ਜਿਹਾ ਹੀ ਆ।
ਠੀਕ ਹੈ ਜੀ।
ਲਾਇਆ ਤੇ ਹੈਗਾ ਵਾ, ਪਰ ਕੀ ਪਤਾ ਹੁਣ ਉਹ ਕਿਹੜੇ ਵੇਲੇ ਕਿਸੇ ਦੇ ਹੱਥ 'ਚ ਆ ਜਾਣੀ ਆ ਪੈਲੀ। ਲੱਗਾ ਲਗਾਏ ਅਗਲੇ ਨੇ ਸਾਂਭ ਲੈਣਾ ਕਿਸੇ ਨੇ।
ਆਹੋ, ਉਹ ਤੇ ਗੱਲ ਹੈਗੀ ਜੀ। ਚਲੋ, ਮਾੜੇ ਚੰਗੇ ਦਿਨ ਆਉਂਦੇ ਰਹਿੰਦੇ ਬੰਦੇ।
ਉਹੋ ਹੀ ਤੇ ਗੱਲ ਕਰਨ ਆਏ ਆ ਤੁਹਾਡੇ ਨਾਲ ਕਿ ਚਲੋ ਹੁਣ ਜੋ ਹੋ ਗਿਆ ਵਾ, ਜਿੱਦਾਂ ਵੀ ਆ, ਤੇ ਹੁਣ ਕਰ ਕਰਾ ਕੇ ਚਲੋ ਕੁੜੀ ਨੂੰ ਸਾਡੇ ਨਾਲ ਘੱਲੋ।
ਨਵ, ਪਾਤੀ ਕੋਲਡ ਡਰਿੰਕ?
ਹਾਂਜੀ ਭਾਬੀ ਜੀ, ਪਾ ਤੀ ਹੈ।
ਲਿਆ, ਮੈਂ ਆਖਣ ਡਈ ਮੈਂ ਦੇ ਆਉਣੀ ਆ।
ਪਰ ਵੈਸੇ ਨਾ ਭਾਬੀ ਜੀ, ਮੈਂ ਸੋਚਣ ਡਈ ਮੈਂ ਨਾ ਬੜੀ ਵੱਡੀ ਗਲਤੀ ਕੀਤੀ ਇੱਥੇ ਆਣ ਕੇ। ਮੈਨੂੰ ਨਾ ਸਗੋਂ ਇਹੋ ਜਿਹੇ ਟਾਈਮ ਤੇ ਉਹਨਾਂ ਦਾ ਸਾਥ ਦੇਣਾ ਚਾਹੀਦਾ ਹੈ।
ਚੱਲ ਨਵ, ਕੋਈ ਗੱਲ ਨਹੀਂ, ਜੋ ਵੀ ਹੋ ਗਿਆ। ਤੇ ਮੇਰੀ ਗੱਲ ਸੁਣ, ਹੁਣ ਉਹ ਆਏ ਆ ਨਾ, ਕੀ ਪਤਾ ਚੱਲ ਕੀ ਗੱਲ ਕਰਨੀ ਕੀ ਨਹੀਂ। ਹੁਣ ਉਹਨਾਂ ਦੀ ਸੁਣ ਸੁਣ ਕੇ ਫੇਰ ਹੀ ਕੋਈ ਫੈਸਲਾ ਕਰਾਂਗੇ। ਕੀ ਪਤਾ ਹੁਣ ਵਿਚਾਰੇ ਲੈਣ ਹੀ ਨਹੀਂ ਆਏ, ਜਿਹੜੇ ਆਏ ਆ ਤੇ ਚੱਲ ਕੋਈ ਨਹੀਂ, ਤੇ ਕੋਈ ਗੱਲਾਂ ਗੁੱਲਾਂ ਕਰਕੇ ਤੇ ਫੇਰ ਹੀ ਤੈਨੂੰ ਆਪਾਂ ਨਾਲ ਭੇਜਣਾ ਉਹਨਾਂ ਦੇ, ਏਦਾਂ ਨਹੀਂ ਆਪਾਂ ਭੇਜਣਾ।
ਪਰ ਇੱਕ ਗੱਲ ਆ ਭਾਬੀ ਜੀ, ਹੁਣ ਐਵੇਂ ਬਹੁਤੀ ਜ਼ਿਆਦਾ ਗੱਲਬਾਤ ਨਾ ਕੋਈ ਕਰਿਓ। ਮੈਨੂੰ ਨਾ ਹੁਣ ਅਹਿਸਾਸ ਹੋ ਗਿਆ, ਮੈਨੂੰ ਸਗੋਂ ਆਪਣੇ ਪਰਿਵਾਰ ਦਾ ਸਾਥ ਦੇਣਾ ਚਾਹੀਦਾ ਸੀ ਤੇ ਮੈਂ ਐਡੀ ਵੱਡੀ ਬੇਵਕੂਫੀ ਕੀਤੀ, ਉਹਨਾਂ ਨੂੰ ਛੱਡ ਕੇ ਤੇ ਇੱਥੇ ਆ ਗਈ ਆ। ਇੱਕ ਤੇ ਉਹਨਾਂ ਨੂੰ ਉੱਧਰ ਦੀ ਫਿਕਰ ਪਈ ਆ, ਉਤੋਂ ਮੈਂ ਆਪਣੀ ਵੀ ਫਿਕਰ ਪਾਤੀ ਆ।
ਗੱਲ ਤੇ ਤੇਰੀ ਨਾਲ ਸਹੀ ਆ। ਕੋਈ ਨਹੀਂ, ਆਪਾਂ ਕੋਈ ਵੱਧ ਘੱਟ ਨਹੀਂ ਕਰਨੀ। ਤੇਰਾ ਵੀਰ ਹੈਗਾ ਅੰਦਰ, ਆਪੇ ਉਹਨੇ ਗੱਲ ਕਰ ਲੈਣੀ ਆ।
ਹਾਂਜੀ।
ਚੱਲ ਆ, ਮੈਂ ਲੈ ਜੰਨੀ ਆ ਤੇ ਆ ਜਾ, ਤੂੰ ਵੀ ਉੱਥੇ ਆ ਜਾ।
ਲੈ ਜਾਓ ਤੁਸੀਂ। ਜੇ ਮੇਰੇ ਵੀਰ ਦੇ ਘਰ 'ਚ ਗਰੀਬੀ ਹੁੰਦੀ ਤੇ ਤਾਂ ਵੀ ਤੇ ਮੈਂ ਇੱਥੇ ਕੱਟਣੀ ਸੀ ਨਾ, ਤੇ ਉੱਥੇ ਮਾੜਾ ਜਿਹਾ ਉਹਨਾਂ ਤੇ ਔਖਾ ਟਾਈਮ ਆਇਆ ਵਾ ਤੇ ਮੈਂ ਦਵਾ ਦਵ ਗੁੱਸੇ 'ਚ ਛੱਡ ਕੇ ਤੇ ਸਾਰਾ ਕੁਝ ਇੱਥੇ ਆ ਗਈ ਆ। ਨਾਲੇ ਭਾਬੀ ਵੀ ਉਦਣ ਵੀਰ ਨਾਲ ਗੱਲਾਂ ਕਰਨ ਡਏ ਕਿ ਪਿੰਡ 'ਚ ਸਾਰੀਆਂ ਬੁੱਢੀਆਂ ਗੱਲਾਂ ਕਰਦੀਆਂ ਵਾਂ। ਐਵੇਂ ਕਹਿੰਦੇ ਨੇ ਧੀਆਂ ਆਪਣੇ ਘਰ ਹੀ ਚੰਗੀਆਂ ਲੱਗਦੀਆਂ ਨੇ, ਭਾਵੇਂ ਗਰੀਬੀ ਹੋਏ ਅਮੀਰੀ ਹੋਏ, ਉੱਥੇ ਹੀ ਰਹਿਣਾ ਚਾਹੀਦਾ ਵਾ, ਕਦੇ ਵੀ ਗਲਤ ਫੈਸਲਾ ਨਹੀਂ ਲੈਣਾ ਚਾਹੀਦਾ। ਮੈਂ ਬਹੁਤ ਵੱਡੀ ਬੇਵਕੂਫੀ ਕੀਤੀ ਹੈ ਆਹ ਕੁਝ ਕਰਕੇ।
ਉਹ ਤਾਂ ਗੱਲ ਹੁਣ ਏਦਾਂ ਵਾ, ਚਲੋ ਤੁਸੀਂ ਦੋਵੇਂ ਜੀ ਬੈਠੇ ਹੋ ਤੇ ਤੁਸੀਂ ਵੀ ਉਹਦਾ ਕਿਹੜਾ ਮਾੜਾ ਸੋਚਣਾ, ਤੁਸੀਂ ਉਹਦੇ ਭਰਾ ਭਰਜਾਈ ਜੇ।
ਹਾਂਜੀ।
ਇਹ ਆ ਵੀ ਚਲੋ ਸਾਡੇ ਘਰ ਦੇ ਹਾਲਾਤਾਂ ਬਾਰੇ ਤਾਂ ਤੁਹਾਨੂੰ ਹੁਣ ਸਾਰਾ ਪਤਾ ਵਾ, ਅਸੀਂ ਤੁਹਾਨੂੰ ਬਾਰ-ਬਾਰ ਕੀ ਦੱਸਣਾ। ਇਹ ਆ ਵੀ ਚਲੋ ਸਾਡੀ ਹੁਣ ਆਇਆਂ ਦੀ ਤੁਸੀਂ ਇੱਜ਼ਤ ਰੱਖ ਲਓ ਤੇ ਕੁੜੀ ਨੂੰ ਸਾਡੇ ਨਾਲ ਘੱਲੋ।
ਮਾਸੜ ਜੀ, ਤੁਹਾਨੂੰ ਪਤਾ ਅਸੀਂ ਧੀ ਤਾਂ ਹੀ ਵਿਆਹੀ ਵਸਾਉਣ ਵਾਸਤੇ ਵਿਆਹੀ ਸੀ, ਵੀ ਹੁਣ ਅਸੀਂ ਇਹ ਥੋੜੀ ਸੀ ਵੀ ਉਹਨੂੰ ਆਪਣੇ ਘਰ ਬਿਠਾ ਕੇ ਰੱਖਣਾ ਵਾ।
ਹਾਂਜੀ ਹਾਂਜੀ।
ਤੇ ਬਾਕੀ ਜੇ ਵੀ ਕੋਈ ਗੱਲ ਹੋ ਗਈ, ਉਹ ਨਵ ਦੇ ਹੱਥ ਵੱਸ ਆ।
ਚਲੋ, ਬੰਦੇ ਤੇ ਉਤਾਰ ਚੜ੍ਹਾਅ ਤੇ ਆਉਂਦੇ ਰਹਿੰਦੇ ਆ, ਤੇ ਗੱਲ ਇਹ ਆ ਵੀ ਭਾਜੀ ਹੁਣ ਹੱਥ ਜਿਹੜਾ ਚੁੱਕਿਆ ਵਾ, ਉਹ ਨਹੀਂ ਚੁੱਕਣਾ ਚਾਹੀਦਾ। ਚਲੋ ਇਹੋ ਜਿਹੇ ਕੰਮ ਤੇ ਹੁੰਦੇ ਰਹਿੰਦੇ ਦੁਨੀਆ ਤੇ, ਕਦੀ ਵਾਧਾ ਘਾਟਾ ਹੋ ਹੀ ਜਾਂਦਾ ਵਾ।
ਭਾਜੀ, ਸਭ ਤੋਂ ਵੱਡੀ ਗਲਤੀ ਤੇ ਇਹੀ ਵੀ ਹੱਥ ਨਹੀਂ ਚੁੱਕਣਾ ਚਾਹੀਦਾ। ਹੋਰ ਜਿੱਦਾਂ ਮਰਜ਼ੀ ਔਖੇ ਸੌਖੇ ਦਿਨ ਤੁਹਾਡੇ ਘਰ ਉਹਨੇ ਕੱਟ ਹੀ ਲੈਣੇ ਸੀ, ਪਰ ਆਹ ਤੁਸੀਂ ਗਲਤੀ ਕੀਤੀ ਸਭ ਤੋਂ ਵੱਡੀ।
ਪਤਾ ਨਹੀਂ ਹੈ ਹੁਣ ਵੀ ਤੁਸੀਂ ਇਹ ਗੱਲ ਨੂੰ ਸੱਚ ਮੰਨਣਾ ਜਾਂ ਝੂਠ, ਪਰ ਮੈਨੂੰ ਨਹੀਂ ਪਤਾ ਲੱਗਾ ਵੀ ਕੀ ਕੁਝ ਬਣਿਆ ਏ।
ਠੀਕ।
ਤੇ ਉਹ ਨਾ ਸਭ ਕੁਝ ਹੋਇਆ ਟੈਨਸ਼ਨ ਦੇ ਵਿੱਚ ਹੀ।
ਠੀਕ।
ਤੇ ਬਾਕੀ ਗਾਂਹ ਤੋਂ ਇਹੋ ਜਿਹਾ ਕੁਝ ਨਹੀਂ ਹੁੰਦਾ, ਇੱਕ ਵਾਰੀ ਤੁਸੀਂ ਭੁਲਾ ਦਿਓ।
ਚਲੋ ਕੋਈ ਨਹੀਂ ਭਾਜੀ, ਉਹ ਤੇ ਚਲੋ ਹੋ ਜਾਂਦਾ ਕਈ ਵਾਰੀ ਵਾਧਾ ਘਾਟਾ ਬੰਦੇ ਕੋ।
ਪਰ ਭਾਜੀ, ਐਡੀ ਵੀ ਕਾਹਦੀ ਟੈਨਸ਼ਨ ਵੀ ਤੁਸੀਂ ਉਹਦੇ ਤੇ ਹੱਥ ਚਲਾਕੀ ਕਰਨ ਲੱਗ ਪਏ ਹੋ।
ਉਹ ਚੱਲ ਕੋਈ ਗੱਲ ਨਹੀਂ, ਚਲੋ ਭਾਜੀ ਗੱਲ ਇਹ ਆ।
ਭਾਬੀ ਜੀ, ਗੱਲ ਛੋਟੀ ਜੀ ਨਹੀਂ ਹੈਗੀ, ਹੁਣ ਤੁਹਾਨੂੰ ਵੀ ਪਤਾ ਲੱਗ ਹੀ ਗਿਆ ਹੋਣਾ ਕਿੱਡੀ ਵੱਡੀ ਗੱਲ ਹੈ।
ਹਾਂਜੀ।
ਤੇ ਉਸੇ ਟੈਨਸ਼ਨ ਦੇ ਮਾਰੇ ਮੈਂ ਹੁਣ ਤੁਹਾਨੂੰ ਦੱਸ ਹੀ ਦਿੰਦਾ ਵੀ ਮੈਂ ਇੱਕ ਦੋ ਵਾਰੀ ਨਾ ਵੀ ਡਰਿੰਕਿੰਗ ਕਰ ਲਈ, ਉਹਦੇ ਕਰਕੇ ਮੈਨੂੰ ਆਪਣੇ ਆਪ ਦਾ ਨਹੀਂ ਪਤਾ ਲੱਗਾ ਕੁਝ ਵੀ।
ਠੀਕ ਹੈ। ਠੀਕ ਹੈ।
ਤੇ ਚਲੋ ਮੇਰੇ ਕੋਲ ਗਲਤੀ ਹੋਈ ਸਹੀ ਹੈ, ਮੈਂ ਕਿਹੜਾ ਮੁਕਰਨ ਡਿਆ ਵਾਂ, ਪਰ ਉਸ ਟਾਈਮ ਮੈਨੂੰ ਕੁਝ ਨਹੀਂ ਪਤਾ ਵੀ ਮੈਂ ਕੀ ਕੀਤਾ।
ਹਾਂਜੀ। ਚਲੋ ਭਾਈ, ਅੱਗੇ ਤੋਂ ਹੁਣ ਨਾ ਕਰਿਓ ਇਹ ਕੰਮ।
ਵੀ ਅਸੀਂ ਤੇ ਹੁਣ ਤੁਹਾਨੂੰ ਪਤਾ ਵਾ।
ਕਿੱਥੇ ਆ ਨਵ?
ਨਾ, ਉਹ ਨਾ ਆਪਣੇ ਕਮਰੇ 'ਚ ਬੈਠੀ ਜੇ।
ਉਹ ਜਿੱਦਣ ਦੀ ਆਈ ਆ, ਉਹ ਤੇ ਕਮਰੇ ਚੋਂ ਹੀ ਨਹੀਂ ਨਿਕਲਦੀ, ਉੱਥੇ ਬੈਠੀ ਰਹਿੰਦੀ ਆ
ਉਹ ਓਦਾਂ
ਉਹ ਵੀ
ਟੈਨਸ਼ਨ
ਹੀ ਬੈਠੀ
ਟੈਨਸ਼ਨ ਚ ਆ ਵਿਚਾਰੀ।
ਦੇ ਵਿੱਚ ਬਸ। ਹਾਂਜੀ ਹਾਂਜੀ।
ਟੈਨਸ਼ਨ 'ਚ ਹੀ ਆ, ਹੋਰ ਕੀ ਆ, ਅਸੀਂ ਉਹਨੂੰ ਘੁਮਾ ਫਿਰਾ ਹੀ ਗਏ।
ਚਲੋ ਭਾਜੀ ਭੇਜਣੀ ਤੇ ਹੁੰਦੀ ਆ, ਆਪਣੇ ਘਰ ਹੀ ਧੀਆਂ ਚੰਗੀਆਂ ਲੱਗਦੀਆਂ ਵਾ। ਤੇ ਗੱਲ ਇਹ ਆ ਵੀ ਭਾਜੀ ਤੁਸੀਂ ਉਹਦੇ ਨਾਲ ਗੱਲ ਕਰ ਲਓ।
ਵੇਖੋ ਭਾਜੀ, ਆ ਗੱਲ ਸਾਰੀ ਨਾ ਨਵ ਤੇ ਡਿਪੈਂਡ ਕਰਦੀ ਆ। ਜੇ ਤੇ ਉਹ ਕਹੂਗੀ ਵੀ ਜਾਣਾ ਵਾ, ਫੇਰ ਤੇ ਅਸੀਂ ਭੇਜ ਦਾਂਗੇ। ਜੇ ਉਹ ਨਹੀਂ ਜਾਣਾ ਚਾਹੂਗੀ, ਫੇਰ ਤੇ ਆਪਾਂ ਉਹਦੇ ਨਾਲ ਖੜੇ ਆ।
ਅਮਨ ਪੁੱਤ, ਇੱਕ ਵਾਰੀ ਮੇਰੇ ਸਾਹਮਣੇ ਨਵ ਨੂੰ ਪੁੱਛ ਲੈ, ਜੇ ਉਹਨੂੰ ਮੈਂ ਕੋਈ ਵੀ ਤੰਗੀ ਆਉਣ ਦਿੱਤੀ ਹੈ, ਮੈਂ ਉਹਨੂੰ ਆਪਣੀ ਧੀ ਬਣਾ ਕੇ ਰੱਖਿਆ।
ਨਹੀਂ ਮਾਸੀ ਜੀ, ਇਹ ਗੱਲ ਤਾਂ ਪਤਾ ਵਾ, ਤੁਹਾਡੀਆਂ ਤਾਰੀਫਾਂ ਹੀ ਬੜੀਆਂ ਕਰਦੀ ਸੀ। ਪਤਾ ਨਹੀਂ ਇੱਕਦਮ ਕੀ ਹੋ ਗਿਆ ਵਾ, ਕਿਹਦੀ ਨਜ਼ਰ ਲੱਗ ਗਈ ਆ।
ਭਾਬੀ ਜੀ, ਨਵਦੀਪ ਹੈ ਕਿੱਥੇ ਹੈ?
ਉਹ ਭਾਜੀ ਕਮਰੇ 'ਚ ਹੋਣੀ ਆ, ਉੱਥੇ ਚਲ ਜਾਓ ਤੁਸੀਂ।
ਇੱਕ ਵਾਰੀ ਨਾ ਆਪ ਉਹਦੇ ਨਾਲ ਗੱਲ ਕਰ ਲੈਣਾ।
ਕੋਈ ਗੱਲ ਨਹੀਂ, ਤੁਸੀਂ ਘਰ ਆਓ।
ਪਤਾ ਨਹੀਂ ਕੀ ਗੱਲ ਕਰਨ ਦੇ ਹੋਣਗੇ, ਮੈਨੂੰ ਤਾਂ ਕੁਝ ਸਮਝ ਨਹੀਂ ਲੱਗਣ ਦੀ।
ਨਵਦੀਪ, ਕੀ ਹਾਲ ਹੈ?
ਵਧੀਆ ਵਾ।
ਮੈਂ ਕਿਹਾ ਤੂੰ ਉੱਥੇ ਆਈ ਨਹੀਂ ਮੰਮੀ ਹੁਣਾਂ ਨੂੰ ਮਿਲਣ।
ਮੈਂ ਸੋਚਿਆ ਕਿ ਤੁਸੀਂ ਕੋਈ ਗੱਲ ਕਰਨ ਦੇ ਹੋਣੇ ਹੋ। ਉਦਾਂ ਵੀ ਤੁਸੀਂ ਮੈਨੂੰ ਕਿਹੜਾ ਆਪਣੇ ਪਰਿਵਾਰ ਦਾ ਮੈਂਬਰ ਸਮਝਦੇ ਹੋ? ਬੇਗਾਨੀ ਤੇ ਮੈਂ ਹੈਗੀ ਆ, ਤੇ ਮੈਂ ਐਵੇਂ ਜਾ ਕੇ ਬਹਿੰਦੀ ਤੇ ਤੁਸੀਂ ਕੋਈ ਗੱਲ ਕਰਨੀ ਹੁੰਦੀ ਤੇ ਮੈਨੂੰ ਵੇਖ ਕੇ ਕਰਨੀ ਨਹੀਂ ਸੀ।
ਜਿੰਨੀ ਵੀ ਤੇਰੇ ਮਨ 'ਚ ਭੜਾਸ ਹੈਗੀ ਹੈ ਨਾ, ਤੂੰ ਸਾਰੀ ਕੱਢ ਲੈ, ਮੈਂ ਤੈਨੂੰ ਕੁਝ ਨਹੀਂ ਕਹਿੰਦਾ ਹੈਗਾ।
ਹੁਣ ਤੁਸੀਂ ਮੈਨੂੰ ਕੀ ਕਹਿਣਾ ਵਾ?
ਨਵਦੀਪ, ਮੈਂ ਮੰਨਦਾ ਤੂੰ ਆਪਣੀ ਥਾਂ ਬਿਲਕੁਲ ਸਹੀ ਨਹੀਂ, ਪਰ ਜੋ ਗਲਤੀਆਂ ਹੋਈਆਂ ਨੇ ਉਹ 'ਚ ਮੇਰਾ ਦੱਸ ਕੀ ਕਸੂਰ ਸੀ? ਮੈਂ ਦੱਸਦਾ ਤੇ ਤੈਨੂੰ ਤਾਂ ਜਾਂ ਮੈਨੂੰ ਪਤਾ ਹੁੰਦਾ।
ਜਦੋਂ ਤੁਹਾਨੂੰ ਪਤਾ ਲੱਗਾ ਸੀ, ਤੁਸੀਂ ਉਦੋਂ ਦੀ ਮੇਰੇ ਨਾਲ ਗੱਲ ਕਰ ਸਕਦੇ ਸੀ ਨਾ, ਹਾਂ ਨਵਦੀਪ, ਆਹ ਘਰ ਦੇ ਵਿੱਚ ਗੱਲ ਚੱਲਣ ਦੀ ਹੈ।
ਇਹੋ
ਜੇ ਤੁਸੀਂ ਮੈਨੂੰ ਉਦੋਂ ਦੱਸਿਆ ਹੁੰਦਾ ਨਾ, ਸ਼ਾਇਦ ਆਹ ਵਾਲੀ ਨੌਬਤ ਅੱਜ ਨਾ ਆਉਂਦੀ, ਮੈਨੂੰ ਇੰਨਾ ਗੁੱਸਾ ਨਾ ਆਉਂਦਾ ਬਾਅਦ ਵਿੱਚ ਪਤਾ ਲੱਗਦਾ ਜਦੋਂ ਤੇ।
ਸਭ ਤੋਂ ਵੱਡੀ ਗਲਤੀ ਉਹੀ ਹੈ ਵੀ ਜਿਹੜਾ ਮੈਂ ਤੇਰੇ ਤੋਂ ਛੁਪਾ ਗਿਆ। ਮੈਨੂੰ ਇਹ ਸੀ ਵੀ ਜੇ ਤੈਨੂੰ ਦੱਸਾਂਗਾ ਤੇ ਗੱਲ ਵੱਧ ਨਾ ਜਾਵੇ, ਤੇ ਉਹ ਵੀ ਇੱਕ ਝੂਠ ਨੂੰ ਛੁਪਾਉਣ ਲਈ 100 ਝੂਠ ਹੋਰ ਮਾਰਨੇ ਪੈਂਦੇ ਨੇ, ਤੇ ਆਖਰਕਾਰ ਬੰਦਾ ਫੜਿਆ ਫੇਰ ਜਾਂਦਾ ਵਾ। ਉਹ ਕੰਮ ਸਾਡੇ ਨਾਲ ਹੋਇਆ।
ਤੇ ਤੁਸੀਂ ਮੈਨੂੰ ਵੇਖ ਲਓ ਸੱਚ ਦੱਸਣ ਦੀ ਬਜਾਏ ਤੇ ਪੁੱਠੇ ਕੰਮਾਂ ਵਿੱਚ ਪੈ ਗਏ ਹੋ। ਉਦਾਂ ਕੀ ਹੋਣਾ ਸੀ? ਕੋਈ ਹੱਲ ਨਿਕਲਿਆ ਉਦਾਂ?
ਜਦੋਂ ਨਵਦੀਪ
ਜੇ ਤੇ ਨਿਕਲਿਆ ਵਾ ਨਾ ਤੇ ਮੈਨੂੰ ਦੱਸੋ ਵੀ ਹਾਂ ਵੀ ਮੈਂ ਖਾਣ ਪੀਣ ਲੱਗ ਪਿਆ ਹਾਂ ਤੇ ਹੱਲ ਨਿਕਲ ਗਿਆ ਵਾ। ਨਿਕਲਿਆ ਕੋਈ?
ਨਿਕਲਿਆ ਤਾਂ ਨਹੀਂ ਹੈ, ਤੇ ਉਹ ਚ ਵੀ ਜਾੜਾ ਹੀ ਏ।
ਹਾਂ ਤੇ ਫੇਰ?
ਜਦੋਂ ਟਾਈਮ ਮਾੜਾ ਹੋਏ ਨਾ, ਉਦੋਂ ਨਹੀਂ ਬੰਦੇ ਨੂੰ ਪਤਾ ਲੱਗਦਾ ਵੀ ਉਹ ਕੀ ਕਰਨ ਡਿਆ ਏ।
ਪਤਾ ਕਿਉਂ ਨਹੀਂ ਲੱਗਦਾ? ਜਦੋਂ ਬੰਦੇ ਨੇ ਨਾ ਪਤਾ ਸਾਡੇ ਤੇ ਮਾੜਾ ਟਾਈਮ ਆਇਆ, ਆਪਣੇ ਘਰ ਦੇ ਸਾਰੇ ਜੀਆਂ ਨਾਲ ਗੱਲ ਕਰੋ, ਹੋ ਸਕਦਾ ਕੋਈ ਹੱਲ ਨਿਕਲ ਜੇ। ਪਰ ਨਾ, ਤੁਸੀਂ ਸਾਰੇ ਟੱਬਰ ਨੇ ਸੋਚਿਆ ਕਿ ਇਹ ਬਗਾਨੀ ਆ ਤੇ ਇਹਦੇ ਨਾਲ ਅਸੀਂ ਕੋਈ ਗੱਲ ਨਹੀਂ ਕਰਨੀ।
ਨਵਦੀਪ, ਹਾਲ ਹੀ ਗੱਲ ਨਾ ਕਿਹਾ ਕਰ ਬਗਾਨੀ ਆ।
ਤੇ ਫਿਰ ਦੱਸਿਆ ਕਿਉਂ ਨਹੀਂ ਸੀ? ਇਹੋ ਗੱਲ ਦਾ ਮੈਨੂੰ ਸਭ ਤੋਂ ਵੱਧ ਗੁੱਸਾ ਵਾ ਤੁਹਾਡੇ ਸਾਰਿਆਂ ਤੇ। ਗਲਤੀ ਤੇ ਮੈਂ ਬੜੀ ਵੱਡੀ ਕੀਤੀ ਆ ਉੱਥੋਂ ਇੱਥੇ ਆਣ ਕੇ, ਪਰ ਹੁਣ ਨਾ ਮੈਨੂੰ ਉਸ ਚੀਜ਼ ਦਾ ਬੜਾ ਪਛਤਾਵਾ ਹੋਣ ਡਿਆ ਵਾ। ਸਗੋਂ ਮੈਨੂੰ ਵੀ ਨਾ ਤੁਹਾਡਾ ਸਾਥ ਦੇਣਾ ਚਾਹੀਦਾ ਸੀ।
ਚੱਲ ਇੱਕ ਵਾਰੀ ਮਾਫ ਕਰ ਦੇ ਬਸ ਮੈਨੂੰ।
ਯਾਰ, ਮੈਂ ਮਾਫ ਕਰਕੇ ਹੀ ਕਹਿਣ ਦੀ ਕਿ ਮੈਨੂੰ ਤੁਹਾਡਾ ਸਾਥ ਦੇਣਾ ਚਾਹੀਦਾ ਸੀ।
ਤੇ ਹੁਣ ਇਦਾਂ ਕਰ, ਤੂੰ ਸਾਡੇ ਨਾਲ ਚੱਲ। ਅਸੀਂ ਉਹਨੂੰ ਲੈਣ ਆਏ ਆ ਨਾ, ਤੇ ਇਹ ਨਾ ਕਹੇ ਵੀ ਮੈਂ ਨਹੀਂ ਜਾਣਾ।
ਜਾਵਾਂਗੀ ਸਹੀ, ਪਰ ਜੇ ਮੇਰੇ ਭਰਾ ਭਰਜਾਈ ਕਹਿਣਗੇ ਨਾ ਤੇ ਫੇਰ, ਕਿਉਂਕਿ ਮੈਂ ਅੱਧੀ ਜ਼ਬਾਨ ਨਾਲ ਉਹਨਾਂ ਨੂੰ ਫੋਨ ਕੀਤਾ ਸੀ ਤੇ ਅੱਧੀ ਰਾਤ ਭੱਜੇ ਗਏ ਸੀ, ਤੇ ਹੁਣ ਮੈਂ ਕਿੱਦਾਂ ਉਹਨਾਂ ਨੂੰ ਪੁੱਛੇ ਤੋਂ ਬਗੈਰ ਚੱਲ ਜਾਂਗੀ?
ਨਵਦੀਪ, ਉਹ ਤੇ ਮੰਨਦੇ ਆ, ਉਹ ਆਂਦੇ ਵੀ ਜੇ ਉਹ ਕਹੇਗੀ ਤੇ ਚੱਲ ਜੇ। ਤੇ ਹੁਣ ਤੂੰ ਇਦਾਂ ਕਰ ਵੀ ਜਿੱਦ ਨਾ ਕਰੀਂ ਕੋਈ। ਮੈਨੂੰ ਵੀ ਗੁੱਸਾ ਸੀ ਤੇਰੇ ਤੇ ਉਦਣ ਕਿ ਤੂੰ ਮੈਨੂੰ ਵੀ ਨਹੀਂ ਦੱਸਿਆ ਤੇ ਆ ਗਈ ਹੈ। ਤੂੰ ਕਮ ਸੇ ਕਮ ਮੇਰੇ ਨਾਲ ਤੇ ਗੱਲ ਕਰ ਸਕਦੀ ਹੈ ਕਿ ਨਹੀਂ?
ਤੁਸੀਂ ਆਪਣੇ ਦਿਲ ਦੀ ਗੱਲ ਕੀਤੀ ਸੀ ਮੇਰੇ ਨਾਲ? ਕੀਤੀ ਸੀ? ਦੱਸੋ। ਜਾਂ ਤੇ ਤੁਸੀਂ ਮੇਰੇ ਨਾਲ ਕੀਤੀ ਹੁੰਦੀ ਨਾ ਤੇ ਮੈਂ ਵੀ ਤੁਹਾਡੇ ਨਾਲ ਕਰ ਲੈਂਦੀ ਵੀ ਹਾਂ ਵੀ ਮੈਨੂੰ ਇੱਥੇ ਆਹ ਪ੍ਰੋਬਲਮ ਜੇ।
ਤੇ ਫਿਰ ਤੇਰੇ 'ਚ ਤੇ ਮੇਰੇ 'ਚ ਫਰਕ ਕੀ ਰਹਿ ਗਿਆ? ਤੂੰ ਵੀ ਤਾਂ ਉਹੀ ਗਲਤੀ ਕੀਤੀ ਨਾ।
ਇਹੋ ਤੇ ਫਿਰ ਗੱਲ ਵਾ ਨਾ। ਇਹੋ ਤੇ ਫਿਰ ਗੱਲ ਵਾ, ਜਦੋਂ ਇੱਕ ਸ਼ੁਰੂ ਕਰਦਾ ਫਿਰ ਮਗਰ ਵੀ ਸਾਰੇ ਉਦਾਂ ਹੀ ਕਰਦੇ ਆ ਨਾ। ਜੇ ਅਸੀਂ ਇੱਕ ਪਰਿਵਾਰ ਵਾਂ ਤੇ ਸਾਡਾ ਫਰਜ਼ ਨਹੀਂ ਬਣਦਾ ਕਿ ਸਾਰਿਆਂ ਨੂੰ ਗੱਲ ਦੱਸਣੀ ਵੀ ਆਹ ਘਰ ਦੇ ਵਿੱਚ ਗੱਲ ਹੋਣ ਦੀ ਆ, ਦੱਸੋ ਇਹਦਾ ਕੋਈ ਹੱਲ ਨਿਕਲਦਾ ਵਾ?
ਮੈਂ ਨਵਦੀਪ ਲੜਨ ਨਹੀਂ ਆਇਆ ਹੈਗਾ, ਅਸੀਂ ਆਏ ਤੈਨੂੰ ਲੈਣ। ਤੇ ਜੇ ਜਾਣਾ ਏ, ਠੀਕ ਆ। ਹੁਣ ਜਿੱਦਾਂ ਦੇ ਤੈਨੂੰ ਪਤਾ ਹਾਲਾਤ ਚੱਲਣ ਡਏ ਨੇ, ਹੈ ਤੇ ਗਰੀਬੀ ਦਾ ਵਾ ਹੀ ਏ। ਜਿੱਦਾਂ ਦੀ ਮਾੜੀ ਚੰਗੀ ਅਸੀਂ ਖਾਵਾਂਗੇ, ਤੂੰ ਵੀ ਖਾਈ ਜਾਏਂਗੀ। ਤੇ ਜੇ ਨਾ ਗਈ ਤੇ ਮੁੜ ਕੇ ਉਹ ਨਹੀਂ ਆਉਣਾ ਮੈਂ ਵੀ ਲੈਣ, ਮੈਂ ਵੀ ਬੜਾ ਸਤਿਆ ਵਾਂ। ਤੇ ਹੁਣ ਤੂੰ ਏਦਾਂ ਕਰ ਵੀ ਸਾਡਾ ਸਾਥ ਦੇ।
ਤੁਹਾਡਾ ਮੈਂ ਸਾਥ ਦੇਣ ਨੂੰ ਤਿਆਰ ਆ।
ਜੇ ਨਾ ਜਾਏਂਗੀ ਤਾਂ ਸਾਡਾ ਘਰ ਉੱਜੜ ਜਾਏਗਾ। ਤੇ ਇੱਥੇ ਲੋਕੀ ਗੱਲਾਂ ਤੈਨੂੰ ਵੀ ਕਰਨਗੇ, ਕੁਝ ਸਾਨੂੰ ਕਰਨਗੇ। ਤੇ ਮੈਨੂੰ ਪਤਾ ਵੀ ਕਰਦੇ ਵੀ ਹੋਣੇ ਨੇ। ਕਈਆਂ ਸਾਡੇ 'ਚ ਗਲਤੀਆਂ ਕੱਢਣੀਆਂ, ਕਈਆਂ ਕਹਿਣਾ ਇਹ ਗਲਤ ਹੋਣੀ ਹੈ।
ਉਹ ਤੇ ਫਿਰ ਤੁਹਾਨੂੰ ਪਤਾ ਹੀ ਆ, ਗੱਲਾਂ ਤੇ ਫਿਰ ਸੁਣਨ ਨੂੰ ਮਿਲਦੀਆਂ ਨੇ।
ਤੇ ਬਾਕੀ ਇਹ ਆ ਵੀ ਇੱਕ ਵਾਰੀ ਤੂੰ ਜਾ ਮੇਰੇ ਨਾਲ, ਤੈਨੂੰ ਮੈਂ ਕੁਝ ਨਹੀਂ ਕਹਿੰਦਾ।
ਮੈਨੂੰ ਤੁਸੀਂ ਕੀ ਕਹਿਣਾ ਵਾ?
ਅਮਨ ਪੁੱਤ, ਮੈਂ ਵੀ ਇੱਕ ਮਿੰਟ ਨਾ ਨਵ ਨੂੰ ਮਿਲ ਆਵਾਂ।
ਕੋਈ ਨਹੀਂ।
ਜੇ ਆਪਾਂ ਰਲ ਮਿਲ ਕੇ ਮਿਹਨਤ ਕਰਾਂਗੇ ਨਾ, ਤਾਂ ਆਪਾਂ ਕੁਝ ਵੀ ਕਰ ਸਕਦੇ ਹਾਂ।
ਨਾ ਪੁੱਤ, ਸਤਿ ਸ਼੍ਰੀ ਅਕਾਲ।
ਮੰਮੀ, ਸਤਿ ਸ਼੍ਰੀ ਅਕਾਲ।
ਪੁੱਤ, ਮੇਰੇ ਨਾ ਹੱਥ ਜੋੜਿਆਂ ਦੀ ਲਾਜ ਰੱਖ ਮੇਰੀ ਧੀ।
ਨਾ ਨਾ ਮੰਮੀ, ਤੁਸੀਂ ਹੱਥ ਨਾ ਜੋੜੋ, ਏਦਾਂ ਕਿਉਂ ਕਰਨ ਦੇ ਹੋ?
ਸਾਡੇ ਨਾਲ ਚੱਲ ਮੇਰੀ ਧੀ, ਮੇਰਾ ਨਹੀਂ ਤੇਰੇ ਤੋਂ ਬਿਨਾਂ ਗੁਜ਼ਾਰਾ ਹੈਗਾ। ਪੁੱਤ, ਮੈਨੂੰ ਪੁੱਛ ਕੇ ਵੇਖ ਮੈਂ ਕਿੱਦਾਂ ਇੰਨੇ ਔਖੇ ਦਿਨ ਕੱਢੇ ਆ। ਨਾਲ ਚੱਲੇਂਗੀ ਮੇਰੇ ਮੇਰੀ ਧੀ?
ਪਰ ਚੱਲਾਂਗੇ, ਚੱਲਾਂਗੀ ਮੈਂ ਤੁਹਾਡੇ ਨਾਲ, ਪਰ ਆਹ ਹੱਥ ਨਹੀਂ ਜੋੜਨੇ।
ਮੈਨੂੰ ਪਹਿਲਾਂ ਇਹ ਦੱਸ।
ਹੱਥ ਕਿਉਂ ਜੋੜਨ ਦੇ ਹੋ? ਇੱਕ ਬੰਨੇ ਤੁਸੀਂ ਮੈਨੂੰ ਆਪਣੀ ਧੀ ਕਹਿੰਦੇ ਹੋ, ਦੂਜੇ ਬੰਨੇ ਮੇਰੇ ਗਾੜੀ ਹੱਥ ਕਾਹਦੇ ਲਈ ਜੋੜਨ ਦੇ ਹੋ? ਏਦਾਂ ਨਾ ਕਰੋ, ਹੁਣ ਮੈਂ ਤੁਹਾਡੇ ਨਾਲ ਚੱਲਾਂਗੀ।
ਜੇ ਪੁੱਤ ਅਸੀਂ ਫਸ ਹੀ ਗਏ ਆ, ਸਾਡੇ ਤੇ ਪੈਸੇ ਚੜ੍ਹ ਹੀ ਗਏ ਆ, ਸਾਡੀ ਮਜਬੂਰੀ ਸਮਝ ਮੇਰੀ ਧੀ।
ਮੈਂ ਸਮਝਣ ਨਹੀਂ, ਮੈਂ ਤਾਂ ਹੀ ਤੁਹਾਨੂੰ ਕਿਹਾ ਮੈਂ ਤੁਹਾਡੇ ਨਾਲ ਚੱਲਾਂਗੀ। ਏਦਾਂ ਕਿਉਂ ਕਰਨ ਦੇ ਹੋ ਤੁਸੀਂ?
ਮੰਮੀ ਕਿੱਦਾਂ ਨਾ ਕਰੋ।
ਚੱਲ ਉੱਠ ਫਿਰ ਮੇਰੀ ਧੀ, ਚੱਲੋ ਸਾਡੇ ਨਾਲ ਹੁਣ। ਹੈਂ।
ਮੰਮੀ ਦਾ ਫੋਨ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਮੰਮੀ। ਹਾਂਜੀ, ਸਭ ਠੀਕ ਠਾਕ, ਤੁਸੀਂ ਸੁਣਾਓ? ਚਲੋ ਵਧੀਆ ਚਾਹੀਦਾ। ਹਾਂਜੀ, ਇਹ ਵੀ ਠੀਕ ਨੇ। ਹਾਂਜੀ, ਬਾਹਰ ਹੀ ਗਏ ਸੀ ਇਹ ਵੀ ਘੜੀ। ਕੀ ਗੱਲ ਹੋ ਗਈ ਦਾਦੀ ਨੂੰ? ਚਲ ਚੈੱਕ ਕਰਾਉਣਾ ਹੀ, ਬੀਪੀ ਬੂਪੀ ਨਾ ਘਟਿਆ ਹੋਵੇ, ਸ਼ੂਗਰ ਨਾ ਹੋਵੇ ਘਟੀ। ਅੱਛਾ, ਹਸਪੀਟਲ? ਐਡੀ ਕਿਹੜੀ ਗੱਲ ਹੋ ਗਈ ਜਿਹੜਾ ਤੁਸੀਂ ਉਹਨੂੰ ਹਸਪੀਟਲ ਖੜਨ ਡਏ ਜੇ? ਮੰਮੀ ਠੀਕ ਤੇ ਹੈਗੇ ਆ ਨਾ ਉਹ? ਅੱਛਾ, ਮੈਨੂੰ ਮਿਲਣ ਨੂੰ ਕਹਿਣ ਡਏ ਆ। ਕੋਈ ਨਹੀਂ, ਮੈਂ ਇਹਨਾਂ ਨੂੰ ਕਹਿਣੀ, ਨਾਲ ਮੰਮੀ ਨੂੰ ਵੀ ਪੁੱਛ ਲੈਣੀ ਆ, ਆ ਜਾਂਦੇ ਆਪਾਂ। ਹਾਂਜੀ, ਕੋਈ ਗੱਲ ਨਹੀਂ, ਆ ਜਾਣਾ ਇਹਨਾਂ ਨੇ। ਹਾਂ, ਚਲੋ ਠੀਕ ਆ। ਹਾਏ, ਏਡੀ ਕੀ ਗੱਲ ਹੋ ਗਈ ਜਿਹੜਾ ਹਸਪੀਟਲ ਖੜਨਾ ਪਿਆ ਇਹਨਾਂ ਨੂੰ? ਮੰਮੀ ਨੂੰ ਪੁੱਛ ਕੇ ਆਵਾਂ ਤੇ ਫਿਰ ਇਹਨਾਂ ਨੂੰ ਕਹਿੰਦੀ ਆ ਵੀ ਮੇਰੇ ਨਾਲ ਚੱਲੋ, ਪਤਾ ਲੈ ਕੇ ਆਈਏ, ਪਤਾ ਨਹੀਂ ਕੀ ਗੱਲ ਆ।
ਲੈ ਹਾਂ, ਕੁੜੀ ਨੂੰ ਕਹਿੰਨੀ ਆ ਵੀ ਲਾਹ ਇਹਨੂੰ ਤੇ ਲਾਹ ਕੇ ਤੇ ਧੋ, ਗੰਦਾ ਹੋਇਆ ਵਾ।
ਮੰਮੀ, ਕੀ ਕਰਨ ਡਏ ਹੋ?
ਨਹੀਂ ਕਰਨਾ ਕੁਰਨਾ ਕੀ ਆ, ਪੋਤੀ ਨੂੰ ਲਾਹ, ਕੁਰਸੀ ਡਾਹ ਲਾ ਥੱਲੇ, ਮੇਰੇ ਕੋਲ ਤਾਂ ਲੱਥਾ ਨਹੀਂਗਾ, ਤੇ ਧੋ ਕੇ ਨਾ ਤੇ ਫੇਰ ਵਿਛਾ।
ਹਾਏ ਹਾਏ ਮੰਮੀ, ਨੂੰ ਧੋਣਾ ਕੀ, ਇਹਨੂੰ ਬਾਹਰ ਸੁੱਟੋ ਹੁਣ, ਵੇ ਕੀ ਬਣਿਆ ਇਹਦਾ।
ਆਹੇ ਕਾਹਨੂੰ ਬਾਹਰ ਸੁੱਟਣਾ ਵਾ, ਰਹਿਣ ਦੇ ਤੂੰ ਫਿਰ ਕੱਢਦਾ।
ਤੇ ਨਵਾਂ ਲਿਆਵਾਂਗੇ ਹੁਣ, ਐਵੇਂ ਉਹ ਵਿਛਾਈ ਜਾਣੇ ਵੀ ਕੀ ਬਣਿਆ ਵਾ, ਕਿੰਨੇ ਛੇਕ ਨਿਕਲੇ ਇਹ ਚ ਵੀ।
ਕੋਈ ਪੈਸਾ ਬਚਾ ਵੀ ਲਿਆ ਕਰ ਤੇ ਸਾਰੇ ਪੈਸੇ ਸੁੱਟ ਹੀ ਦੇਣੇ ਹੁੰਦੇ ਆ।
ਦੱਸ ਮੈਂ ਵੀ ਬਚਾ ਕੇ ਕੀ ਕਰਨਾ ਵਾ ਜਦੋਂ ਘਰ ਦੀ ਚੀਜ਼ ਨਾ ਲਿਆਂਦੀ ਤੇ।
ਨਹੀਂ ਬਥੇਰਾ ਕੁਛ ਬਣਾਉਣ ਡਈ ਆ, ਕੂਲਰਾਂ ਤੱਕ ਤੇ ਲੈ ਆਂਦੇ ਜਿਨ੍ਹਾਂ ਦੀ ਕਦੀ ਆਸ ਵੀ ਨਹੀਂ ਸੀ ਸਾਨੂੰ। ਹੈਂ,
ਚੱਲ ਕੋਈ ਨਹੀਂ ਮੰਮੀ, ਇਹ ਕਿਤੇ ਕਿੰਨੇ ਕੁ ਦਾ ਆਉਣਾ ਵਾ।
ਚੱਲ ਲੈ ਵੀ ਫਿਰ ਲਿਆਉਣਾ ਵਾ ਤੇ ਮੈਨੂੰ ਕੀ, ਵਿਛਾਈ ਜਾ।
ਤੇ ਸੱਚ ਮੰਮੀ, ਤੁਹਾਡੇ ਨਾਲ ਗੱਲ ਕਰਨੀ ਸੀ, ਮੰਮੀ ਦਾ ਫੋਨ ਆਉਣ ਡਿਆ ਸੀ ਪਿੰਡੋਂ।
ਹਾਂ, ਕੀ ਗੱਲ ਆ, ਰਾਜੀ ਬਾਜੀ ਆ?
ਹਾਂ, ਬਾਕੀ ਸਭ ਤਾਂ ਠੀਕ ਆ ਤੇ ਦਾਦੀ ਨੀ ਗੀ ਠੀਕ ਹੈਗੀ।
ਹਾਏ ਹਾਏ, ਦਾਦੀ ਨੂੰ ਕੀ ਹੋ ਗਿਆ?
ਪਤਾ ਨੀ, ਮੈਂ ਪੁੱਛਣ ਡਈ ਆ, ਮੈਂ ਸ਼ੂਗਰ ਸ਼ਾਗਰ ਨਾ ਵਧੀ ਹੋਵੇ ਘਟੀ ਹੋਵੇ, ਤੇ ਕਹਿੰਦੇ ਵੀ ਹਸਪੀਟਲ ਖੜਨ ਡਏ ਆ, ਤੇ ਹੁਣ ਇਹ ਨੀ ਦੱਸਿਆ ਵੀ ਗੱਲ ਕੀ ਆ।
ਅੱਛਾ, ਜ਼ਿਆਦਾ ਤਾਂ ਨਹੀਂ ਕਿਤੇ ਖੇਚਲ ਗਏ?
ਪਤਾ ਨੀ, ਕਹਿਣ ਡੇ ਵੀ ਤੈਨੂੰ ਮਿਲਣ ਨੂੰ ਡਏ ਆ ਕਹਿਣ।
ਮੇਰੀ ਗੱਲ ਸੁਣ, ਜੇ ਤੇਰਾ ਨਾਂ ਲੈਂਦੀ ਆ ਨਾ, ਤੈਨੂੰ ਮਿਲਣ ਨੂੰ ਜੀ ਕਰਦਾ ਵਾ, ਏਦਾਂ ਕਰ ਤੂੰ ਸਨੀ ਨੂੰ ਕਹਿ ਤੇ ਕੱਪੜੇ ਪਾਓ ਤੇ ਜਾਓ ਜਾ ਕੇ ਮਿਲ ਆਓ। ਇੱਥੇ ਤੁਸੀਂ ਕੀ ਕਰਨਾ ਵਾ?
ਆਹੋ, ਮੈਂ ਤਾਂ ਚਲੋ ਤੁਹਾਨੂੰ ਪੁੱਛ ਲਾਂ ਇੱਕ ਵਾਰੀ।
ਮੈਨੂੰ ਕੀ ਪੁੱਛਣਾ ਵਾ, ਜਾਂ ਤੂੰ ਤਿਆਰ ਹੋ ਤੇ ਕੋਈ ਨੀ ਰੋਟੀ ਪਾਣੀ ਮੈਂ ਆਪੇ ਕਰ ਲੈਣਾ ਵਾ, ਠੀਕ ਆ ਨਾ? ਜਾ ਜਾ ਕੇ ਮਿਲ ਕੇ ਆ।
ਤੇ ਤੁਸੀਂ ਵੇਖੋ ਹਾਂ ਭਲਾ ਕਿੱਥੇ ਆ ਬਾਹਰ, ਇਹਨਾਂ ਨੇ ਤੇ ਕਹਿ ਦੋ। ਹਾਂ
ਚੱਲ ਮੈਂ ਵੇਹਨੀ ਆ, ਤੂੰ ਤਿਆਰ ਹੋ ਕਿੰਨੀ।
ਸਨੀ।
ਹਾਂਜੀ।
ਪੁੱਤ, ਕਿੱਧਰੋਂ ਆਇਆ ਵਾ?
ਮੈਂ ਡੰਗਰਾਂ ਵੱਲ ਮਾਰਨ ਡਿਆ ਗੇੜਾ।
ਅੱਛਾ, ਉਹ ਤੇ ਗੱਲ ਠੀਕ ਆ, ਮੇਰੀ ਗੱਲ ਸੁਣ, ਸ਼ਰਨ ਦੀ ਮੰਮੀ ਦਾ ਆਇਆ ਫੋਨ।
ਹਾਂ।
ਤੇ ਉਹਦੀ ਦਾਦੀ ਜਿਹੜੀ ਜ਼ਿਆਦਾ ਠੀਕ ਨੀ ਗੀ, ਕਹਿੰਦੇ ਹਸਪੀਟਲ ਖੜਨ ਡਏ ਆ ਤੇ ਸ਼ਰਨ ਨੂੰ ਯਾਦ ਕਰਦੀ ਆ। ਤੇ ਏਦਾਂ ਕਰ।
ਦੱਸਿਆ ਤਾਂ ਹੈ ਨਹੀਂ ਉਹਨੇ ਮੈਨੂੰ।
ਉਹਨੇ ਤੈਨੂੰ ਕਿੱਥੋਂ ਦੱਸਣਾ ਸੀਗਾ?
ਹਾਂ।
ਅਜੇ ਹੁਣੇ ਤੇ ਫੋਨ ਆਇਆ ਵਾ ਤੇ ਉਸੇ ਵੇਲੇ ਮੈਂ ਤੇਰੇ ਵੱਲ ਭੱਜ ਆਈ ਆ ਵੀ ਜਾ ਉਹਨੂੰ ਲੈ ਕੇ ਤੇ ਮਿਲਾ ਲਿਆ ਦਾਦੀ ਉਹਦੀ ਨਾਲ, ਬੰਦੇ ਦਾ ਪਤਾ ਨਹੀਂਗਾ ਹੁੰਦਾ।
ਕਿਤੇ ਹਸਪਤਾਲ ਆ ਗਏ ਆ?
ਆਹੋ, ਆਂਦੀ ਹਸਪੀਟਲ ਗਏ ਆ ਤੇ ਉਹਦੀ ਮੰਮੀ ਨੇ ਕਿਹਾ ਵੀ ਉਹਦਾ ਤੇਰਾ ਨਾਂ ਲਈ ਜਾਂਦੀ ਘੜੀ ਘੜੀ।
ਚੱਲ ਕੋਈ ਨਹੀਂ, ਲੈ ਚੱਲ ਜਾਂਦੇ।
ਤੇ ਮੈਂ ਕਿਹਾ ਜਾ ਕੇ ਤੇ ਮਿਲ ਆਓ ਹੈ।
ਚੱਲ ਜਾਂਦੇ, ਠੀਕ।
ਚੱਲ, ਹਰੇ ਕਿੰਨਾ ਕੁ ਜੀ ਕਰਦਾ ਹੋਣਾ ਵਿਚਾਰੀ ਦਾ ਮਿਲਣ ਨੂੰ। ਚੱਲ, ਚੱਲ ਜਾਣਗੇ ਤੇ ਘੰਟੇ ਦੋਵਾਂ ਨੂੰ ਮਿਲ ਕੇ ਇਹਨਾਂ ਨੇ ਵਾਪਸ ਆ ਜਾਣਾ ਵਾ। ਚੱਲ ਮੈਂ ਰਾਤ ਦਾ ਰੋਟੀ ਪਾਣੀ ਬਣਾਉਣੀ ਆ ਫਿਰ।
ਸ਼ਰਨ, ਆ ਜਾ।
ਆ ਗਈ ਆ, ਚਲੋ। ਚਲੋ।
ਉਹ ਬੜੀ ਕੂਲਰ ਅੱਗੇ ਲੰਮੇ ਪਈ ਆ, ਕੀ ਗੱਲ ਵਾ?
ਲੈ ਦੱਸ, ਲੰਮੇ ਤੇ ਪੈਣਾ ਹੀ ਆ, ਹੈਂ? ਕਰਨਾ ਵੀ ਕੀ ਸੀਗਾ? ਨਿਆਣੇ ਚਲ ਗਏ ਸੀਗੇ ਤੇ ਮੈਂ ਸੋਚਿਆ ਵੀ ਚੱਲ ਦਾਲ ਧਰ ਆਈ ਆ।
ਕਿੱਥੇ ਗਏ ਆ ਨਿਆਣੇ?
ਨਿਆਣੇ ਕੀ ਦੱਸਾਂ ਤੁਹਾਨੂੰ ਮੈਂ, ਸ਼ਰਨ ਦੀ ਦਾਦੀ ਨੀ ਗੀ ਠੀਕ, ਜ਼ਿਆਦਾ ਹੀ ਢਿੱਲੀ ਆ।
ਅੱਛਾ।
ਤੇ ਉਹਨਾਂ ਨੇ ਨਾ ਉੱਥੇ ਹਸਪੀਟਲ ਖੜੀ ਆ।
ਠੀਕ ਆ।
ਉਹਦੀ ਮੰਮੀ ਦਾ ਫੋਨ ਆਇਆ, ਕਹਿੰਦੀ ਸੀ ਵੀ ਸ਼ਰਨ ਨੂੰ ਯਾਦ ਕਰਦੀ ਆ। ਅੱਛਾ। ਤੇ ਮੈਨੂੰ ਆਂਦੀ, ਮੰਮੀ ਕਿੱਦਾਂ ਕਰਾਂ? ਮੈਂ ਕਰਨਾ ਕਿੱਦਾਂ ਵਾ? ਕੱਪੜੇ ਪਾਓ ਤੇ ਜਾਓ, ਜਾ ਕੇ ਮਿਲ ਕੇ ਆਓ, ਠੀਕ ਵਾ ਨਾ?
ਤੇ ਗਿਆ ਨਾਲ?
ਆਹੋ, ਘੱਲਿਆ ਨਾਲ ਉਹਨੂੰ ਮੈਂ।
ਵੀ ਉਹਨੂੰ ਕਿਹਾ ਤੇ ਗਾਂਹ ਛੱਡ ਕੇ ਆਵੀਂ।
ਆਹ ਛੱਡਣਾ ਕਿੱਥੇ ਆ?
ਹਾਂ।
ਮਿਲ ਕੇ 2 ਘੰਟੇ ਲੱਗਣੇ, ਵਾਪਸ ਆ ਜਾਣਾ ਉਹਨਾਂ ਨੇ।
ਮੈਂ ਤਾਂ ਆਖਿਆ ਰਾਤ ਰਹਿਣਾ ਰੇ।
ਨਹੀਂ, ਨਹੀਂ।
ਅੱਛਾ, ਅੱਛਾ।
ਆਏ ਖੜੇ ਵਾਪਸ।
ਚੱਲ ਠੀਕ ਆ।
ਆਹੋ।
ਤੇ ਮੈਂ ਕਿਹਾ ਚੱਲ ਕੱਦੂ ਕਰ ਦੇ।
ਚੱਲ ਕੋਈ ਨਹੀਂ, ਆ ਜਾਂਦਾ ਫਿਰ ਕਰ ਲਿਓ।
ਠੀਕ ਨੀ?
ਆਹੋ।
ਮੈਂ ਪਾਣੀ ਪੂਣੀ ਮਾੜਾ ਮੋਟਾ ਵੇਖ ਆਇਆ ਵਾਂ।
ਚੱਲ ਚੰਗਾ ਕੀਤਾ।
ਆਹੋ।
ਤੇ ਮੇਰੀ ਗੱਲ ਸੁਣੋ, ਚਾਹ ਬਣਾਵਾਂ ਹੁਣ ਫਿਰ?
ਚਾਹ ਹੁਣ ਠਹਿਰ ਕੇ ਰੋਟੀ ਖਾਣੇ ਆ।
ਰੋਟੀ ਖਾਣ ਦਾ ਟਾਈਮ ਹੋ ਜੇ, ਮੈਂ ਤੁਹਾਨੂੰ ਉਡੀਕਣ ਡਈ ਵੀ ਚੱਲ ਆਉਂਦੇ, ਚੱਲ ਘੁੱਟ ਘੁੱਟ ਚਾਹ ਪੀਨੇ ਆ।
ਚੱਲ ਵੇਖ ਲਾ, ਪਹਿਲਾਂ ਚਾਹ ਬਣਾ ਲੈਂਦੇ।
ਆਹੋ, ਬਣਾਉਣੀ ਆ ਫਿਰ ਮੈਂ ਘੁੱਟ ਘੁੱਟ, ਹੈਂ। ਚੱਲ ਓਨਾ ਚਿਰ ਨਿਆਣੇ ਵੀ ਆ ਜਾਣਗੇ ਫਿਰ।
ਚੱਲ ਕੋਈ ਗੱਲ ਨਹੀਂ, ਆ ਜਿਹੜੇ ਗਏ ਆ ਤੇ।